ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਜੋ ਆਪ ਜੀ ਪ੍ਰਸੰਗ ਸਰਵਣ ਕਰ ਚੁੱਕੇ ਹੋ, ਉਹ ਪ੍ਰਸੰਗ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਤੇ ਭਾਈ ਮਰਦਾਨੇ ਦੇ ਵਿੱਚ ਆਪਸ ਵਿੱਚ ਸੰਵਾਦ ਹੋਇਆ, ਗੱਲਬਾਤ ਹੋਈ ਹੈ। ਤੋ ਜਿੱਥੇ ਗੱਲਬਾਤ ਹੋਈ, ਉੱਥੇ ਨਾਲ ਗੁਰੂ ਜੀ ਪਾਸ ਆ ਕੇ ਭਾਈ ਮਰਦਾਨਾ ਖੁਸ਼ ਹੈ। ਪਰ ਜਦੋਂ ਗੁਰੂ ਜੀ ਨੇ ਦੇਖਿਆ ਕਿ ਭਾਈ ਮਰਦਾਨੇ ਦੇ ਕੋਲ 20 ਰੁਪਏ ਵੀ ਹਨ, ਸੋ ਭਾਈ ਮਰਦਾਨੇ ਨੂੰ ਕਹਿਣ ਲੱਗੇ ਵੀ ਇਸ ਤਰ੍ਹਾਂ ਨਹੀਂ ਕਰਨਾ, ਇਹ ਜੋ 20 ਰੁਪਏ ਨੇ ਵਾਪਸ ਕਰ ਦਿਓ ਬੇਬੇ ਜੀ ਨੂੰ। ਉਹਨਾਂ ਦੇ ਸਿਰ 'ਤੇ ਤਾਂ ਪਹਿਲਾਂ ਹੀ ਵਜਨ ਹੈ ਸ੍ਰੀ ਚੰਦ ਜੀ ਦੀ, ਜੋ ਸਾਹਿਬਜ਼ਾਦਾ ਜੀ ਦੀ ਪਾਲਣਾ ਕਰ ਰਹੇ ਨੇ, ਤੇ ਤੁਸੀਂ ਆ ਹੋਰ ਮਾਇਆ ਲੈ ਆਏ ਹੋ। ਤਾਂ ਭਾਈ ਮਰਦਾਨੇ ਨੇ ਕਿਹਾ ਕਿ ਸੱਚੇ ਪਾਤਸ਼ਾਹ ਜੀ, ਇਹ ਜੋ ਮਾਇਆ ਹੈ ਮੈਂ ਮੰਗੀ ਨਹੀਂ ਹੈ, ਇਹ ਉਹਨਾਂ ਨੇ ਆਪ ਹੀ ਦਿੱਤੀ ਹੈ ਕਿ ਕਦੇ ਵੀ ਭਾਈ ਤੁਸੀਂ ਉਜਾੜ ਜੰਗਲ ਬੀਆਬਾਨ ਵਿੱਚ ਹੋਵੋ ਤਾਂ ਉੱਥੇ ਇਸ ਮਾਇਆ ਦੇ ਨਾਲ ਕੁਝ ਛਕ ਲੈਣਾ। ਪਰ ਸਤਿਗੁਰੂ ਜੀ ਨੇ ਆਖਿਆ ਕਿ ਭਾਈ ਮਰਦਾਨਾ, ਇਸ ਨੂੰ ਮੋੜ ਦਿਓ, ਇਹ ਨਹੀਂ ਚਾਹੀਦੀ। ਇਸ ਕਰਕੇ ਤੂੰ ਇਹ ਰੁਪਈਏ ਵਾਪਸ ਮੋੜ ਕੇ ਆ। ਸਤਿਗੁਰੂ ਮਹਾਰਾਜ ਜੀ ਨੂੰ ਆਖਿਆ ਭਾਈ ਮਰਦਾਨੇ ਨੇ ਕਿ ਗੁਰੂ ਪਾਤਸ਼ਾਹ ਜੀ, ਜਿਵੇਂ ਆਪ ਜੀ ਦੀ ਆਗਿਆ ਹੈ ਉਸ ਤਰ੍ਹਾਂ ਹੋਵੇਗੀ, ਤੇ ਨਾਲ ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਬੇਬੇ ਨਾਨਕੀ ਜੀ ਨੇ ਆਪ ਜੀ ਨੂੰ ਮਿਲਣ ਵਾਸਤੇ ਆਖਿਆ ਸੀ, ਚਲੋ ਆਪਾਂ ਚੱਲਦੇ ਹਾਂ, ਨਾਲ ਚੱਲ ਕੇ ਮਿਲ ਕੇ ਆਉਂਦੇ ਹਾਂ, ਤੇ ਨਾਲ ਹੀ ਇਹ ਤੁਹਾਡੀ ਆਗਿਆ ਦਾ ਪਾਲਣ ਹੋਵੇਗਾ, ਇਹ ਜੋ 20 ਰੁਪਏ ਹਨ ਮੈਂ ਵਾਪਸ ਦੇ ਆਵਾਂਗਾ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਧੰਨ ਭਾਈ ਬਾਲਾ ਜੀ ਬੇਬੇ ਨਾਨਕੀ ਜੀ ਕੋਲ ਪਹੁੰਚੇ, ਆਪਸ ਵਿੱਚ ਗੱਲਾਂ ਬਾਤਾਂ ਹੋਈਆਂ ਤੇ ਨਾਲ ਭਾਈ ਬਾਲਾ ਜੀ ਨੇ ਸਰਵਣ ਕਰਾਉਂਦੇ ਜਾ ਰਹੇ ਨੇ, ਆਖਿਆ ਕਿ ਸੱਚੇ ਪਾਤਸ਼ਾਹ ਜੀ, ਕਿ ਉਹ 20 ਰੁਪਏ ਵਾਪਸ ਭਾਈ ਮਰਦਾਨਾ ਜੀ ਦੇਣ ਲੱਗੇ। ਬੇਬੇ ਨਾਨਕੀ ਜੀ ਨੇ ਆਖਿਆ ਕਿ ਇਸ ਦੀ ਜ਼ਰੂਰਤ ਨਹੀਂ ਹੈ, ਆਪ ਜੀ ਰੱਖੋ, ਆਪ ਜੀ ਨੇ ਕਿਹੜਾ ਮੰਗੇ ਹਨ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਬੇਬੇ ਜੀ, ਆਪ ਜੀ ਇਹ ਮਾਇਆ ਵਾਪਸ ਲੈ ਲਓ, ਸੋ ਵਾਪਸ ਮਾਇਆ ਦੀ ਜ਼ਰੂਰਤ ਨਹੀਂ ਹੈ। ਸੋ ਬਹੁਤ ਵਾਰੀ ਕਹਿਣ ਤੇ ਆਖਰ ਨੂੰ ਜੋ ਮਾਇਆ ਸੀ ਉਹ ਵਾਪਸ ਕਰ ਦਿੱਤੀ ਗਈ ਤੇ ਗੁਰੂ ਪਾਤਸ਼ਾਹ ਜੀ ਵਿਦਿਆ ਹੋ ਕੇ ਫੇਰ ਆਪਣੇ ਆਸਣ ਤੇ ਆ ਕੇ ਬਿਰਾਜਮਾਨ ਹੋ ਗਏ। ਸੋ ਇਹ ਪ੍ਰਸੰਗ ਗੁਰੂ ਪਾਤਸ਼ਾਹ ਜੀ ਜੋ ਆਪ ਜੀ ਨੂੰ ਸਰਵਣ ਕਰਾਇਆ ਹੈ। ਜੋ ਅਗਲਾ ਪ੍ਰਸੰਗ ਆ ਰਿਹਾ ਕਿ ਭਾਈ ਹਿੰਦਾਲ ਨੂੰ ਕਿਵੇਂ ਗੁਰੂ ਪਾਤਸ਼ਾਹ ਜੀ ਨੇ ਤਾਰਿਆ, ਸੋ ਉਹ ਆਪ ਜੀ ਨੂੰ ਸਾਖੀ ਪ੍ਰਸੰਗ ਸਰਵਣ ਕਰਾਉਂਦਾ ਹਾਂ।
ਦੀਵਾਨ ਸਜਿਆ ਹੋਇਆ ਹੈ। ਦੀਵਾਨ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਤਖਤ 'ਤੇ ਬਿਰਾਜਮਾਨ ਨੇ ਤੇ ਨਾਲ ਧੰਨ ਬਾਬਾ ਬੁੱਢਾ ਜੀ, ਉਹ ਵੀ ਆਸਣ 'ਤੇ ਬਿਰਾਜਮਾਨ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹ ਵੀ ਬਿਰਾਜਮਾਨ ਹਨ। ਧੰਨ ਭਾਈ ਬਾਲਾ ਜੀ, ਉਹ ਵੀ ਬਿਰਾਜਮਾਨ ਨੇ। ਮੁਖੀ ਸਿੱਖ ਭਾਈ ਪਾਰੋ ਜੀ, ਭਾਈ ਧਿੰਗਾ ਜੀ, ਭਾਈ ਜੁਲਕਾ ਜੀ, ਭਾਈ ਜੀਵਾ ਜੀ, ਜੋ ਗੁਰੂ ਪਾਤਸ਼ਾਹ ਲੰਗਰ ਸਜਾਉਂਦੇ ਸਨ, ਸੋ ਉਹ ਵੀ ਬਿਰਾਜਮਾਨ ਹਨ। ਤੇ ਨਾਲ ਭਾਈ ਪੈੜਾ ਮੋਖਾ ਜੀ, ਉਹ ਵੀ ਗੁਰੂ ਪਾਤਸ਼ਾਹ ਜੀ ਦੇ ਕੋਲ ਕਾਗਜ਼ ਕਲਮ ਦਵਾਤ ਲੈ ਕੇ ਹਾਜ਼ਰ ਬੈਠੇ ਨੇ, ਸੋ ਲਿਖਣ ਵਾਸਤੇ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਆਖਿਆ ਕਿ ਭਾਈ ਬਾਲਾ ਜੀ, ਆਪ ਜੀ ਕਿਰਪਾ ਕਰੋ, ਮੇਰੇ ਗੁਰੂ ਨਾਨਕ ਦੇਵ ਜੀ ਦੀ ਜੋ ਜਨਮ ਸਾਖੀ ਹੈ, ਰੋਜ਼ਾਨਾ ਆਪ ਜੀ ਸਰਵਣ ਕਰਾਉਂਦੇ ਹੋ, ਕਰਾਓ। ਸੋ ਧੰਨ ਭਾਈ ਬਾਲਾ ਜੀ ਗੁਰੂ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਇਉਂ ਕਹਿਣ ਲੱਗੇ ਕਿ ਸਤਿਗੁਰੂ ਜੀ, ਕਵੀ ਸੰਤੋਖ ਸਿੰਘ ਜੀ ਕਹਿਣ ਲੱਗੇ ਕਿ ਹੇ ਪਾਠਕ ਜਨੋ, ਇਸ ਜਗ੍ਹਾ ਪਰ ਹਿੰਦਾਲ ਦੇ ਪੁੱਤਰ ਨੇ ਇੱਕ ਪੋਥੀ ਰਚ ਕੇ ਉਲਟ ਪੁਲਟ ਲਿਖ ਮਾਰਿਆ। ਅਰਥਾਤ ਉਸਨੇ ਲਿਖਿਆ, ਪੁਰਬ ਪੋਥੀ ਜੋ ਲਿਖੀ ਸ੍ਰੀ ਨਾਨਕ ਇਤਿਹਾਸ, ਲਿਖਵਾਈ ਅੰਗਦ ਗੁਰੂ ਬਾਲੇ ਬਚਨ ਪ੍ਰਕਾਸ਼। ਸ੍ਰੀ ਗੁਰੂ ਨਾਨਕ ਦੇਵ ਜੀ ਇਤਿਹਾਸ ਦੀ ਜੋ ਪੋਥੀ ਗੁਰੂ ਅੰਗਦ ਦੇਵ ਜੀ ਬਾਲੇ ਦੇ ਮੂੰਹੋਂ ਸੁਣ ਕੇ ਲਿਖਵਾਈ ਸੀ, ਜਦੋਂ ਗੁਰੂ ਅੰਗਦ ਦੇਵ ਜੀ ਗੁਰਪੁਰੀ ਚਲੇ ਗਏ, ਉਹਨਾਂ ਪਿੱਛੋਂ ਗੁਰੂ ਅਮਰਦਾਸ ਜੀ ਨੇ ਤੇ ਹੋਰ ਮਗਰੋਂ ਗੁਰੂ ਰਾਮਦਾਸ ਜੀ ਦੀ ਪ੍ਰਗਟੇ। ਉਸ ਵਕਤ ਇਹਨਾਂ ਦਾ ਇੱਕ ਹਿੰਦਾਲ ਨਾਮੀ ਸਿੱਖ ਹੋਇਆ ਹੈ, ਜਿਸ ਪਰ ਗੁਰੂ ਜੀ ਦੀ ਬਹੁਤ ਕਿਰਪਾਲਤਾ ਸੀ। ਉਹ ਦੇਗ ਦੀ ਸੇਵਾ ਮਨ ਲਾ ਕੇ ਟਹਿਲ ਸੇਵਾ ਕਰਦਾ ਸੀ, ਗੁਰੂ ਜੀ ਦੀ ਆਗਿਆ ਪਾਲਣ ਕਰਦਾ ਸੀ। ਇੱਕ ਦਿਨ ਗੁਰੂ ਜੀ ਲੰਗਰ ਵਿੱਚ ਸਹਿਜ ਸੁਭਾਅ ਆ ਗਏ। ਹਿੰਦਾਲ ਦੇਖ ਕੇ ਝਟਪਟ ਪ੍ਰੇਮ ਨਾਲ ਉੱਠ ਬੈਠਾ। ਉਸ ਵੇਲੇ ਉਹ ਆਟਾ ਗੁੰਨ੍ਹ ਰਿਹਾ ਸੀ, ਆਟੇ ਨੂੰ ਮਲ ਰਿਹਾ ਸੀ, ਇਸ ਲਈ ਆਟੇ ਨਾਲ ਭਰੇ ਹੋਏ ਹੱਥ ਦੋਨੇ ਪਿੱਛੇ ਪਿੱਠ ਦੇ ਕਰਕੇ ਸਿਰ ਨਿਵਾ ਕੇ ਬੰਦਨਾ ਕੀਤੀ। ਗੁਰੂ ਜੀ ਉਸ ਦੀ ਪ੍ਰੀਤੀ ਦੇਖ ਕੇ ਬੜੇ ਪ੍ਰਸੰਨ ਹੋਏ, ਕਿਹਾ ਕਿ ਤੁਹਾਡੀ ਬੰਦਨਾ ਪ੍ਰਵਾਨ ਹੈ। ਸੋ ਉਸ ਦੀ ਔਲਾਦ ਵਿੱਚ ਉਹੀ ਚਾਲ ਪੈ ਗਈ, ਹੁਣ ਤੀਕ ਚਲੀ ਆ ਰਹੀ ਹੈ। ਉਸ ਦੀ ਔਲਾਦ ਵਿੱਚੋਂ ਇੱਕ ਸਾਕਤ ਕੁਮੱਤੀ ਪੁੱਤਰ ਜੰਮਿਆ, ਜਿਸ ਦੇ ਹੱਥ ਵਿੱਚ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦੀ ਅਸਲੀ ਪੋਥੀ ਜੋ ਗੁਰੂ ਅੰਗਦ ਦੇਵ ਜੀ ਨੇ ਲਿਖਵਾਈ ਸੀ ਆ ਗਈ। ਉੱਧਰੋਂ ਇੱਕ ਕਬੀਰ ਪੰਥੀ ਸਾਥੀ ਬਣ ਗਿਆ। ਇਹਨਾਂ ਦੋਹਾਂ ਨੇ ਆਪਣੇ ਵੱਡਿਆਂ ਦੀ ਗੁਰੂ ਜੀ ਨਾਲੋਂ ਅਧਿਕਤਾ ਦੱਸਣ ਲਈ ਜੋ ਆਇਆ ਊਲ ਜਲੂਲ ਲਿਖ ਦਿੱਤਾ।
ਜਿਸ ਨੂੰ ਪੜ੍ਹ ਸੁਣ ਕੇ ਕਈ ਅਸ਼ਰਧਕ ਹੋ ਗਏ। ਇਹਨਾਂ ਸਾਕਤਾਂ ਦਾ ਇਹ ਵੱਡਾ ਪ੍ਰਯੋਜਨ ਸੀ ਕਿ ਗੁਰੂ ਘਰ ਦੀ ਸਾਰੀ ਲਿਖੀ, ਸਾਰੀ ਜੋ ਸਿੱਖੀ ਹੈ, ਸਾਡੀ ਬਣ ਜਾਵੇ ਤੇ ਕਾਰ ਭੇਟਾ ਸਾਨੂੰ ਹੀ ਮਿਲੇ। ਇਸ ਲਈ ਆਪਣੀ ਬਣਾਈ ਹੋਈ ਪੋਥੀ ਦਾ ਪ੍ਰਚਾਰ ਕਰਨਾ ਇਹਨਾਂ ਨੇ ਆਰੰਭ ਕਰ ਦਿੱਤਾ। ਜੋ ਸਿਦਕੀ ਸਨ ਉਹ ਅਡੋਲ ਰਹੇ, ਪਰ ਜਿਨ੍ਹਾਂ ਨੇ ਇਹਨਾਂ ਸਾਕਤਾਂ ਦੇ ਲਿਖਣ ਤੇ ਨਿਸ਼ਚਾ ਕੀਤਾ, ਉਹ ਗੁਰੂ ਘਰ ਦੀ ਸਿੱਖੀ ਤੋਂ ਸੱਖਣੇ ਰਹੇ। ਅਫਸੋਸ, ਇਹਨਾਂ ਲਾਲਚੀਆਂ ਨੂੰ ਇਹ ਪਤਾ ਨਹੀਂ ਕਿ ਗੁਰੂ ਨਾਨਕ ਸਾਹਿਬ ਜੀ ਦਾ ਜੋ ਜਸ ਪੂਰਨਮਾਸ਼ੀ ਚੰਦਰਮਾ ਦੇ ਵੱਤ ਸਾਰੇ ਸੰਸਾਰ ਵਿੱਚ ਫੈਲਿਆ ਹੋਇਆ ਹੈ, ਉਸ ਨੂੰ ਰਾਹੂ ਵਾਂਗ ਨਿੰਦਾ ਰੂਪ ਗ੍ਰਹਿਣ ਲਾ ਕੇ ਫਲੀਭੂਤ ਨਹੀਂ ਹੋਵਾਂਗੇ, ਕਿਉਂਕਿ ਸ੍ਰੀ ਨਾਨਕ ਉਪਮਾ ਬੜੀ ਮੋਤੇ ਕਹੀ ਨ ਜਾਏ, ਜਿਉ ਕੀਟੀ ਗਿਰਨੈ ਉਠੇ ਕਰਤ ਅਨੇਕ ਉਪਾਏ। ਕਵਿਤ ਵਿੱਚ ਲਿਖਿਆ ਹੈ, ਖੁਰਾਸਾਨ ਕਾਬਲ ਹੂੰ ਕੰਧਾਰ ਹੂੰ ਮੈਂ ਕੇਵੜਾ ਸੀ, ਮੱਧ ਮੁਲਤਾਨ ਹੂੰ ਕੇ ਮਾਲਤੀ ਸੋ ਫੂਲੀਆਂ, ਮੱਕੇ ਮੈਂ ਮੰਦਾਰ ਸੀ ਮਦੀਨ ਮੈਂ ਮਯੰਕ ਸਮ, ਕੰਬ ਜੈਸੀ ਕਾਸ਼ਮੀਰ ਫਲੀ ਭਾਂਤ ਝੂਲੀਆਂ, ਪਾਰਦ ਸੀ ਬਗਦਾਦ ਨਾਰਦ ਸੀ ਭਖ ਰਾਏ, ਗੰਗਾ ਕੈਸੀ ਪਾਰ ਭਸੀ ਗੰਗ ਜਾ ਕੇ ਕੂਲੀਆਂ, ਚੌਰ ਜੈਸੀ ਚਾਰੋਂ ਦੇਸ਼ ਸੋਹੈ ਸਭ ਸੀਸੀ ਪਰ, ਸਾਤ ਦੀਪ ਮੱਧ ਮੈਂ ਮਲਾਰ ਪ੍ਰਾਂਤ ਭੂਲੀਆਂ, ਅਸਲ ਅਮਲ ਕਮਲ ਜੈਸੀ ਕਾਂਸੀ ਮੈਂ ਬਿਰਾਜਮਾਨ, ਸੁਧਾ ਸਮ ਸੁਧਾ ਸਰ ਦਿੱਲੀ ਦੂਧ ਸੋਹੀਏ, ਜੌਨ ਜੈਸੀ ਜੋਧਪੁਰ ਸੋਸੀ ਸੁਮੇਰ ਪਰ, ਚੰਦਨ ਸੀ ਚੀਨ ਔਰ ਮਚੀਨ ਮਾਹੇ ਜੋਹੀਏ, ਨੇਪਾਲ ਮੈਂ ਨਿਹੰਕ ਸੀ ਕਮਾਊ ਮੈਂ ਕਪਾਸ ਸੀ, ਹਿਸਾਰ ਕੋ ਦਹਿਮ ਸੀ ਸੁਖਦ ਐਵੇਂ ਰੋਹੀਏ, ਆਠੋਂ ਢਿੱਗ ਪਾਲਣ ਕੇ ਦਸਨ ਪੈ ਜਾਏ ਟਿਕੀ, ਜਹਾਂ ਤਹਾਂ ਦੇਖੀਏ ਸਭਨ ਮਨ ਮੋਲੀਏ, ਲਖਨਊ ਸਾਰਦ ਸੀ ਲਾਪੁਰ ਵਾਰਦ ਸੀ, ਹਾਜੀਪੁਰ ਹੰਸਨੀ ਸੀ ਰੂਪ ਰੂਮ ਜਾਨੀਏ, ਕਰ ਕਾ ਇਰਾਕ ਉੱਡ ਗਨ ਸੀ ਈਰਾਨ ਰਹੀ, ਫਟਕ ਫਰੂਕਾਬਾਦ ਦਿਸਦ ਬਖਾਨੀਏ। ਉਦਦ ਬੰਦਰ ਮਦ ਉਦਸੀ ਫੈਲ ਰਹੀ, ਕਲ ਸੋ ਕਲਿੰਦਰੀ ਕੇ ਕੁੰਦ ਸੀ ਪ੍ਰਮਾਨੀਏ। ਕੌਡ ਜੀ ਕਲਿੰਜਰ ਸੁਖ ਸਭਨ ਸੁਖ ਰੁਦਨਸੀ, ਨਾਨਕ ਸੀ ਕੀਰਤ ਸੰਤੋਖ ਸਿੰਘ ਗਾਨੀਏ। ਦੋਹਰਾ। ਦਸ ਦਸ ਹਿੰਦੂ ਤੁਰਕ ਪੈ, ਕਰ ਕਰ ਦੇਸ ਬਦੇਸ। ਫੁਲਵਾਰੀ ਫੂਲੀ ਜੂਹੀ, ਮਲਕਾ ਸੁਮਨ ਵਿਸ਼ੇਸ਼। ਭਾਈ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬੜੀ ਉਪਮਾ ਹੈ। ਮੈਂ ਨਹੀਂ ਕਹਿ ਸਕਦਾ, ਜਿਵੇਂ ਕੀੜੀ ਪਹਾੜ ਨੂੰ ਚੱਕ ਨਹੀਂ ਸਕਦੀ। ਗੁਰੂ ਜੀ ਦੀ ਮਹਿਮਾ ਕਾਬਲ, ਕੰਧਾਰ, ਮੁਲਤਾਨ, ਮੱਕੇ, ਮਦੀਨੇ, ਬਗਦਾਦ, ਭੱਖਰ, ਗੰਗਾ, ਕਾਂਸੀ, ਅੰਮ੍ਰਿਤਸਰ, ਦਿੱਲੀ, ਜੋਧਪੁਰ, ਸੁਮੇਰ ਪਰਬਤ, ਚੀਨ, ਨੇਪਾਲ, ਕੁਮਾਊ, ਹਿਸਾਰ, ਲਖਨਊ, ਲਾਹੌਰ, ਹਾਜੀਪੁਰ, ਰੂਮ, ਈਰਾਨ, ਫਰੂਖਾਬਾਦ, ਸਾਰੇ ਸਮੁੰਦਰ ਦਸੋਂ ਦੇਸ਼ਾਂ ਵਿੱਚ ਫੈਲੀ ਹੋਈ ਹੈ। ਗੱਲ ਕੀ, ਸਾਰੀਆਂ ਥਾਵਾਂ ਹਿੰਦੂਆਂ ਮੁਸਲਮਾਨਾਂ ਦੇ ਘਰਾਂ ਵਿੱਚ ਗੁਰੂ ਜੀ ਦਾ ਜਸ ਚੰਬੇਲੀ ਦੀ ਨਿਆਈਂ ਫੈਲ ਰਿਹਾ ਹੈ ਔਰ ਗੁਰੂ ਜੀ ਦੇ ਉਪਕਾਰ ਸਾਰੀ ਧਰਤੀ ਪਰ ਚਮਕ ਰਹੇ ਹਨ। ਯਥਾ ਅਰਸ਼ੀ ਦਾਤੇ ਦਾ ਰੂਪ ਅਰਸ਼ ਕੁਰਸ ਤਿਆਗ, ਸਾਰੇ ਹੀ ਬ੍ਰਹਮੰਡ ਵਿੱਚ ਚੱਕਰ ਲਗਾਨ ਆਇਆ। 1, 3, 5, 7, 15, 50 ਨਹੀਂ, ਸੈਂਕੜੇ ਹਜ਼ਾਰਾਂ ਲੱਖਾਂ ਅਰਬਾਂ ਤਰਾਨ ਆਇਆ। ਬੜੇ ਬੜੇ ਮਾਨੀ ਅਭਿਮਾਨੀਆਂ ਦੀ ਬਾਣੀ ਸੁਣ, ਬਾਨੀ ਬਣ ਉਹਨਾਂ ਦਾਨੀ ਦੁਨੀ ਫਾਨੀ ਸੀ ਬਤਾਨ ਆਇਆ। ਹਿੰਦੂਆਂ ਤੋਂ ਦੇਵਤਾ, ਮੁਸਲਮਾਨਾਂ ਕੋਲੋਂ ਪੀਰ, ਸਿੱਖਾਂ ਤੇ ਸੇਵਕਾਂ ਤੋਂ ਸਤਿਗੁਰੂ ਅਖਵਾਣ ਆਇਆ। ਚੀਨ ਦੇ, ਜਾਪਾਨ ਦੇ, ਈਰਾਨ ਦੇ ਬਸ਼ਿੰਦਗਾਨ, ਵਾਸੀ ਤੁਰਕ ਸ਼ਾਨ ਤੇ ਵੀ ਸਿੱਧੇ ਰਾਹੇ ਪਾਣ ਆਇਆ। ਜਿਵੇਂ ਅਸਮਾਨ ਦੇ ਤੂੰ ਇੰਗਲਿਸਤਾਨ, ਖੁਰਾਸਾਨ, ਅਫਗਾਨ, ਬੰਦੀ ਖਾਨ ਤੋਂ ਛੁਡਾਣ ਆਇਆ। ਸ਼ਹਿਰ ਲਾਹੌਰ, ਕਲਾਨੌਰ, ਪਲਾਸੌਰ ਤੇ ਪਸ਼ੌਰ, ਠੌਰ ਜਾ ਕੇ ਸਤਨਾਮ ਹੀ ਜਪਾਣ ਆਇਆ। ਦਾਤਿਆਂ ਦਾ ਦਾਤਾ, ਮਹਾਦਾਤਿਆਂ ਦਾ ਮਹਾਦਾਤਾ, ਮਿਹਰਾਂ ਦਾ ਮਿਹਰਬਾਨ ਵਰਸ਼ਾ ਵਸਾਨ ਆਇਆ।
ਭਾਈ ਸੰਤੋਖ ਸਿੰਘ ਜੀ ਨੇ ਜਸ ਕੀਤਾ ਸੱਚੇ ਪਾਤਸ਼ਾਹ ਜੀ ਦਾ। ਸੋ ਜੇਕਰ ਲਾਲਚੀ ਪੁਰਸ਼ ਗੁਰੂ ਜਸ ਦੁੱਧ ਵਿੱਚ ਨਿੰਦਾ ਰੂਪੀ ਮੱਖੀ ਪਾ ਦੇਣ, ਤਾਂ ਗੁਰੂ ਸਿੱਖਾਂ ਨੂੰ ਚਾਹੀਏ ਕਿ ਐਸੀ ਖੋਟੀ ਸਾਖੀ ਰੂਪ ਮੱਖੀ ਬਾਹਰ ਕੱਢ ਕੇ ਜੋ ਸ਼ਰਧਾ ਰੂਪ ਮਿੱਠਾ ਪਾ ਕੇ ਆਨੰਦ ਨਾਲ ਛਕ ਕੇ ਪ੍ਰਫੁੱਲਤ ਹੋਣ। ਭਾਈ ਸੰਤੋਖ ਸਿੰਘ ਜੀ ਨੇ ਇਹ ਬਚਨ ਕਹੇ ਹਨ ਕਿ ਕੋਈ ਵੀ ਗੁਰੂ ਜੀ ਦੀ ਨਿੰਦਾ ਕਰਦਾ ਹੈ, ਗੁਰੂ ਜੀ ਦੇ ਖਿਲਾਫ ਕੋਈ ਸਾਖੀ, ਕੋਈ ਐਸੇ ਬਚਨ ਆਉਂਦੇ ਨੇ, ਸੋ ਉਹ ਬਚਨਾਂ ਨੂੰ ਭੁਲਾ ਕੇ, ਜਿਵੇਂ ਆਪਾਂ ਖੀਰ ਛਕਦੇ ਹਾਂ, ਖੀਰ ਵਿੱਚ ਮੱਖੀ ਹੋਵੇ, ਵਾਲ ਹੋਵੇ, ਸੋ ਸਾਰੀ ਖੀਰ ਨੂੰ ਡੋਲ੍ਹ ਨਹੀਂ ਦਿਆ ਕਰਦੇ। ਸੋ ਵਿੱਚੋਂ ਮੱਖੀ ਜਾਂ ਉਸ ਵਾਲ ਨੂੰ ਕੱਢ ਕੇ ਖੀਰ ਖਾਈ ਜਾ ਸਕਦੀ ਹੈ। ਇਸੇ ਤਰ੍ਹਾਂ ਭਾਈ ਸੰਤੋਖ ਸਿੰਘ ਆਖਦੇ ਹਨ ਕਿ ਗੁਰੂ ਇਤਿਹਾਸ ਨੂੰ ਜੇ ਕੋਈ ਭੁੱਲ ਵਿੱਚ ਆਉਂਦੀ ਹੈ, ਭੁੱਲ ਨੂੰ ਨਾ ਚਿਤਾਰਦੇ ਹੋਏ, ਸੋ ਭਾਈ ਸੰਤੋਖ ਸਿੰਘ ਜੀ ਆਖਦੇ ਨੇ ਕਿ ਗੁਰੂ ਜੀ ਦਾ ਜਸ ਆਪ ਜੀ ਸਰਵਣ ਕਰਕੇ ਆਪਣੇ ਜਨਮ ਨੂੰ ਸਫਲਾ ਕਰੋ। ਸੋ ਭਾਈ ਬਾਲਾ ਜੀ ਨੇ ਇਹ ਸਾਖੀ ਸਰਵਣ ਕਰਾਈ ਤੇ ਨਾਲ ਆਖਿਆ ਕਿ ਸੱਚੇ ਪਾਤਸ਼ਾਹ ਜੀ, ਅੱਗੇ ਜੋ ਪ੍ਰਸੰਗ ਆਵੇਗਾ, ਉਹ ਪ੍ਰਸੰਗ ਆਵੇਗਾ ਸੱਚੇ ਪਾਤਸ਼ਾਹ ਜੀ ਭਾਈ ਲਾਲੋ ਜੀ ਦਾ। ਭਾਈ ਲਾਲੋ ਕਿਵੇਂ ਗੁਰੂ ਜੀ ਉਹਨਾਂ ਦੇ ਕੋਲ ਜਾਣਗੇ, ਕਿਵੇਂ ਜਾ ਕੇ ਭਾਈ ਮਰਦਾਨਾ ਮਿਲੇਗਾ। ਸੋ ਸਾਰਾ ਪ੍ਰਸੰਗ ਭਾਈ ਲਾਲੋ ਦਾ ਅੱਗੇ ਆਵੇਗਾ। ਗੁਰੂ ਪਾਤਸ਼ਾਹ ਜੀ, ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ ਸਮੇਂ ਨਾਲ। ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ ਭਾਈ ਬਾਲਾ ਜੀ ਨੇ ਮੰਗ ਲਈ, ਨਾਲ ਆਪਾਂ ਵੀ ਮੰਗਦੇ ਹਾਂ ਕਿ ਗੁਰੂ ਪਾਤਸ਼ਾਹ ਜੀ ਰਹਿਮਤਾਂ ਕਰਨ, ਸੁਣੇ ਹੋਏ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਲੜੀਵਾਰ ਜਨਮ ਕਥਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਰਵਣ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।